ਸਮੇਂ ਨਾਲ ਬਦਲ ਗਿਆ। ਅੱਗੇ ਤਿੰਨ ਚੀਜ਼ਾਂ ਬਜ਼ੁਰਗ ਪੁੱਛਦੇ ਕਿ ਡੰਗਰ ਦੇ ਅੱਗੇ ਕੀ ਹੈ, ਲਵੇਰੇ ਦੇ ਪਿੱਛੇ ਕੀ ਹੈ, ਥੱਲੇ ਕੀ ਹੈ, ਵੀ ਮੋਹਰੇ ਕੋਈ ਰਾਸ਼ਨ ਪਾਣੀ ਚੱਜ ਦਾ ਪਿਆ ਕਿ ਨਹੀਂ ਪਿਆ, ਪਿੱਛੇ ਕੋਈ ਕੱਟੂ ਬੱਛੂ ਹੈਗਾ ਕਿ ਨਹੀਂ, ਸੂਈ ਹੈ, ਥੱਲੇ ਦੁੱਧ ਕਿੰਨਾ। ਪਰ ਹੁਣ ਤੇ ਜਿਹੜੀ ਨਵੀਂ ਪਨੀਰੀ ਆ ਗਈ ਆ, ਮੋਹਰੇ ਸੰਗਲ ਪਾਈ ਜਾਂਦੀ ਆ, ਪਿੱਛੇ ਪੂਛ ਲਾਈ ਜਾਂਦੀ, ਥੱਲੇ ਫਰਸ਼ ਲਾਈ ਜਾਂਦੀ ਹੈ। ਇਹ ਡੇਅਰੀ ਦਾ ਸੀਨ ਹੋ ਗਿਆ ਸਾਡਾ। ਸੋ ਇਸ ਕਰਕੇ ਜਿਹੜਾ ਨਸਲ ਆ, ਉਹਦੇ 'ਚ ਦੋ ਤਿੰਨ ਚੀਜ਼ਾਂ ਜ਼ਰੂਰ ਨੋਟ ਕਰਨ ਦੀ ਕੋਸ਼ਿਸ਼ ਕਰੋ। ਇੱਕ ਤੇ ਵੱਧੋ ਵੱਧ ਪੈਦਾਵਾਰ। ਸਾਡੇ ਲੋਕੀ ਟੌਰ 'ਚ ਹੀ, ਗੱਪ 'ਚ ਹੀ ਫਸੇ ਆ। ਮੇਰੀ ਜੇ ਇੱਕ ਸੱਜਣ ਕਹਿ ਦੇ ਨਾ ਮੇਰੀ ਮੱਝ ਨੇ ਅਠਾਰਾਂ ਲੀਟਰ ਦਿੱਤਾ, ਨਾਲ ਦੇ ਦੀ ਭਾਵੇਂ ਪੰਦਰਾਂ ਦਿਨ ਦੀ, ਮੇਰੀ ਪੱਚੀ ਦੇਣ ਡਈ ਹੈ। ਅਸੀਂ ਬਾਲਟੀ ਇੱਦਾਂ ਹੀ ਕਣਕ ਦਾ ਝਾੜ ਪੁੱਛ ਲਓ, ਅਸੀਂ ਉਹਨੂੰ ਥੱਲੇ ਨਹੀਂ ਰਹੇ। ਹਾਂ, ਕਿੱਲੇ ਛੋਟੇ ਹੋ ਜਾਂਦੇ ਆ। ਜੇ ਇੱਕ ਸੱਜਣ ਕਹਿੰਦਾ ਮੇਰੇ ਕੋਲ ਦਸ ਕਿੱਲੇ ਮਾਲਕੀ ਆ, ਅੱਠ ਵਾਲਾ ਵੀ ਬਾਰਾਂ ਤੇਰਾਂ ਕਰ ਦਿੰਦਾ, ਉਹਦੇ ਕਿੱਲੇ ਛੋਟੇ ਹੋ ਜਾਂਦੇ ਫਿਰ। ਸੋ ਅਸੀਂ ਗੱਪਾਂ 'ਚ ਬੜਾ ਮਾਹਰ ਆ। ਸੋ ਕਿਰਪਾ ਕਰਕੇ ਮੈਂ ਤੁਹਾਨੂੰ ਇਹ ਕਹਿੰਦਾ ਕਿ ਜਿਹੜਾ ਇੱਕ ਹੈਗਾ ਆਮਦਨ ਦੇਖੋ, ਮੈਂ ਕਿਹਾ ਜੀ ਇਹਨੂੰ ਰੁਜ਼ਗਾਰ ਤੇ ਵਪਾਰ ਨਾ ਦੇਖੋ, ਕਿਉਂਕਿ ਜਿਹੜਾ ਵੀ ਹੁਣ ਤੁਸੀਂ ਸਿਆਣੇ ਹੋ, ਇੱਕ ਹੈਗਾ ਵਟਿਆ, ਇੱਕ ਹੈਗਾ ਖੱਟਿਆ। ਤੁਸੀਂ ਮੰਨ ਲਓ ਵੀਹ ਲੀਟਰ ਦੁੱਧ ਪੈਦਾ ਕਰਨਾ, ਚਾਰ ਵਾਲੀਆਂ ਪੰਜ ਲੀਟਰ ਦੇਣ ਵਾਲੀਆਂ ਚਾਰ ਪਾਲਣੀਆਂ ਕਿ ਦਸ ਵਾਲੀਆਂ ਦੋ ਪਾਲਣੀਆਂ, ਵਟਿਆ ਓਨਾ ਹੀ ਆ ਦੋਨਾਂ ਨੇ। ਸੋ ਇਸ ਕਰਕੇ ਸਾਡੀ ਇਹ ਵੀ ਇੱਕ ਸਮੱਸਿਆ, ਰਿਕਾਰਡ ਸਾਡੇ ਕੋਲ ਕੋਈ ਨਹੀਂ ਹੈਗਾ। ਜਿਹੜਾ ਰਿਕਾਰਡ ਆ ਉਹ ਸਭ ਤੋਂ ਵੱਡਾ ਇਹੀ ਆ ਵੀ ਇੱਕ ਦਿਨ ਵੱਧੋ ਵੱਧ ਇੰਨਾ ਦੁੱਧ ਦਿੱਤਾ। ਕਿਰਪਾ ਕਰਕੇ ਇਹਨੂੰ ਥੋੜ੍ਹਾ ਜਿਹਾ ਮਹੀਨੇ 'ਚ ਇੱਕ ਦਿਨ ਹੀ ਨਾਪ ਲਿਆ ਕਰੋ, ਇਹਨੂੰ ਸੂਏ ਦਾ ਰਿਕਾਰਡ ਲੱਭਣ ਦੀ ਕੋਸ਼ਿਸ਼ ਕਰੋ, ਉਹਦਾ ਸਾਨੂੰ ਫਾਇਦਾ ਹੋਏਗਾ। ਕਮ ਸੇ ਕਮ ਇਹ ਪਤਾ ਲੱਗ ਜੂ ਲਵੇਰਾ ਮੈਨੂੰ ਖਾ ਗਿਆ ਕਿ ਮੈਂ ਲਵੇਰੇ ਨੂੰ ਖਾਣ ਡਿਆ। ਅਗਲੀ ਪੀੜ੍ਹੀ ਦਾ ਅਸੀਂ ਅੰਦਾਜ਼ਾ ਲਾਣੇ ਕੱਟੀ ਵੱਛੀ ਕਿੱਦਾਂ ਦੀ ਹੋਏਗੀ, ਸੋ ਉਹਦੇ 'ਚ ਫਾਇਦਾ ਹੋਏਗਾ।